ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਦੋ ਵਾਰੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸਾਰੇ ਠੀਕ ਠਾਕ ਹੋਵੋਗੇ? ਵਧੀਆ।
ਸਾਨੂੰ ਤੁਹਾਡੇ ਤੋਂ ਪੂਰਾ ਪੂਰਾ ਮਾਣ ਆ ਵੀ ਠੀਕ ਠਾਕ ਹੋਵੋਗੇ।
ਅਸੀਂ ਵੀ ਠੀਕ ਹਾਂ।
ਅਸੀਂ ਤੋਂ ਜ਼ਿਆਦਾ ਠੀਕ ਆ।
ਥੋੜ੍ਹੀ ਜਿਹੀ ਤਬੀਅਤ ਖਰਾਬ ਚੱਲੀ ਜਾ ਰਹੀ ਹੈ।
ਮੌਸਮ ਦਾ ਫਰਕ ਪੈ ਗਿਆ।
ਮੌਸਮ ਮੀਂਹ ਪੈ ਨਹੀਂ ਰਿਹਾ।
ਅਸੀਂ ਤਾਂ ਐਂ ਪੁੱਛ ਰਹੇ ਸੀਗੇ ਵੀ ਸੰਗਰੂਰ 'ਚ ਮੀਂਹ ਕਿਉਂ ਨਹੀਂ ਪੈਂਦਾ, ਬਾਕੀ ਥਾਵਾਂ ਕਿਉਂ ਪੈ ਰਿਹਾ। ਸਾਨੂੰ ਇਹਦਾ ਰੀਜ਼ਨ ਪਤਾ ਨਹੀਂ ਲੱਗਾ ਉਹਦਾ ਤੱਕ।
ਆਪਣੇ ਕੋਈ ਮੈਨੂੰ ਸ਼ਰਾਬ ਸ਼ਰੂਬ ਲੱਗਿਆ ਲੱਗਦਾ ਸੰਗਰੂਰ ਨੂੰ। ਸਾਰੇ ਪਾਸੇ ਮੀਂਹ ਪੈ ਗਿਆ, ਸਾਰੇ ਪਾਸੇ।
ਜਮੀ ਜਮੀ ਮੀਂਹ ਨਹੀਂ ਆਇਆ।
ਸਾਡੇ ਪਿੰਡ ਨਹੀਂ ਮੀਂਹ ਪਿਆ।
ਬੱਦਲ ਬੱਦਲ ਰੋਜ਼ ਬੱਦਲ ਆ ਕੇ ਮੁੜ ਜਾਂਦਾ।
ਬੱਦਲ ਰੋਜ਼ ਡੇਲੀ ਬੱਦਲ ਹੋ ਜਾਂਦਾ ਹੈਗਾ।
ਪਤਾ ਨਹੀਂ ਕੀ ਚੱਕਰ ਹੈ।
ਹੋਰ ਸਾਨੂੰ ਐਸੀ ਮੀਂਹ ਮੂੰਹ ਪੈ ਜੇ, ਆਪਾਂ ਨੇ ਉਹ ਸੱਦਣਾ ਸੀ ਅਨਮੋਲ ਕਵਾਤਰਾ ਆਪਣੇ ਪੋਡਕਾਸਟ 'ਚ।
ਹੂੰ।
ਮੀਂਹ ਨਹੀਂ ਪੈ ਰਿਹਾ ਫਿਰ ਹੁਣ ਨਹੀਂ ਸੱਦਦੇ ਹੁਣ ਭਾਈ, ਮੀਂਹ ਨਹੀਂ ਪੈ ਰਿਹਾ।
ਉਹਨੂੰ ਖੇਤ ਬਿਠਾਉਣਾ ਸੀ ਉੱਥੇ ਮੋਟਰ ਤੇ। ਉਹ ਕਹਿੰਦਾ ਜਦੋਂ ਮੀਂਹ ਪਊ, ਕਹਿੰਦਾ ਮੈਂ ਫੇਰ ਹੀ ਆਊਂਗਾ। ਕਹਿੰਦਾ ਮੈਂ ਪਾਪੀਆਂ ਦੇ ਸ਼ਹਿਰ ਨਹੀਂ ਆਉਂਦਾ ਹੈਗਾ।
ਹੋਰ
ਕਹਿੰਦਾ ਪੁੰਨ ਪੰਨ ਕਰੋ ਮਾੜਾ ਮੋਟਾ।
ਸਾਡੇ ਅੱਜ ਦੇ ਮੁੱਖ ਮਹਿਮਾਨ ਪੰਡਤ ਜੀ ਨੇ, ਸ਼ਰਮਾ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸ਼ਰਮਾ ਜੀ।
ਮੁੱਖ ਮਹਿਮਾਨ ਬਣ ਗਏ ਜੀ ਅਸੀਂ ਵੀ ਅੱਜ।
ਹਾਂਜੀ ਹਾਂ, ਸਪੈਸ਼ਲ ਬੁਲਾਏ ਨੇ ਪਿੰਡੋਂ ਫੋਨ ਕਰਕੇ ਵੀ ਆਓ ਜੀ ਆਓ, ਅਸੀਂ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦੇ ਹਾਂ।
ਗੱਲਾਂ ਬਾਤਾਂ ਕਰਨੀਆਂ ਹੁਣ। ਹੂੰ। ਕੀ ਗੱਲਬਾਤ ਕਰਨੀ?
ਤੇ ਇਹਨਾਂ ਨੇ ਸਾਡਾ ਮਾਣ ਵਧਾਇਆ।
ਨਜ਼ਾਰਿਆਂ 'ਚ ਮਿਲਾਂਗੇ ਜਿੱਥੇ ਕਿਤੇ ਮਿਲਾਂਗੇ।
ਅੱਜ ਨਜ਼ਾਰਿਆਂ 'ਚ ਵੀ ਮਿਲ ਜਾਂਗੇ, ਨਜ਼ਾਰੇ ਚਲੋ
ਅੱਡ ਦੀ ਅੱਡ ਜਗ੍ਹਾ ਨੇ ਨਜ਼ਾਰੇ।
ਨਜ਼ਾਰੇ ਤਾਂ ਲਈਏ ਜਾਂਦੇ ਹਾਂ। ਹੁਣ ਜ਼ਿੰਦਗੀ ਦਾ ਕੁਛ ਕਰਨਾ ਚਾਹੁੰਦੇ ਹਾਂ ਅਸੀਂ।
ਹੂੰ। ਪਰ ਹੋ ਹੀ ਨਹੀਂ ਰਿਹਾ ਜ਼ਿੰਦਗੀ ਦਾ ਕੁਛ।
ਸਾਡੀ ਜ਼ਿੰਦਗੀ ਦਾ ਅਸੀਂ ਏਮ ਬੰਨ੍ਹ ਲਿਆ।
ਉਹ ਹੁਣ ਅਸੀਂ ਐਂ ਪੂਰਾ ਕਰ ਦੇਣਾ ਬਸ 6 ਮਹੀਨੇ ਹੋਰ।
6 ਮਹੀਨੇ 'ਚ ਗਾਹ ਪਾ ਦੇਣਾ ਉਸਤਾਦ ਜੀ।
6 ਮਹੀਨਿਆਂ ਬਾਅਦ ਤੁਸੀਂ ਕਹੋਗੇ ਵੀ
ਐਨ ਨਿਸ਼ਾਨਾ, ਐ ਨਿਗਾਹ ਮੇਰੀ ਐ ਨਿਸ਼ਾਨੇ 'ਤੇ ਟਿਕ ਗਈ ਹੁਣ।
ਟਿਕ ਗਈ ਬਸ।
ਬਸ ਗੱਲਬਾਤ ਹੁਣ ਐਂਡ ਕਰ ਦੇਣੀ ਆ, ਬਹੁਤ ਟਾਈਮ ਹੋ ਗਿਆ। ਬਾਹਲੇ ਬੰਦੇ ਦੀ ਮੂੰਹ ਬੰਦ ਕਰਨੇ ਨੇ ਹੁਣ ਅਸੀਂ ਤਾਂ।
ਹੂੰ। ਅਸਤਰ ਸ਼ਰਾਰਤੀ ਬਣਨਾ ਹੁਣ ਅਸੀਂ।
ਮੂੰਹ ਬੰਦ ਕਰ ਦੇਣੇ ਨੇ ਜਿਹੜੇ ਥੋੜ੍ਹੇ ਜਿਹੇ ਭੌਂਕਦੇ ਨੇ ਨਾ।
ਅਸੀਂ ਆਪਦੇ ਜਜ਼ਬਾਤਾਂ 'ਤੇ ਕਾਬੂ ਰੱਖਣ ਲੱਗ ਗਏ।
ਹਾਂ, ਅਸੀਂ ਥੋੜ੍ਹਾ ਜਿਹਾ ਆਪਾਂ ਗੋਲਦੇ ਗੂਲਦੇ ਘੱਟ ਹੀ ਹੁੰਦੇ ਹਾਂ ਲੋਕਾਂ ਦੀਆਂ ਗੱਲਾਂ।
ਹੂੰ।
ਪਰ ਜਦੋਂ ਆਪਾਂ ਗੋਲਦੇ ਨਹੀਂ ਫਿਰ ਲੋਕ ਸਿਰ ਚੜ੍ਹ ਜਾਂਦੇ ਹੁੰਦੇ ਨੇ। ਕੋਈ ਨਹੀਂ, ਆਪਾਂ ਕੰਮ ਨਾਲ ਹਰਾਵਾਂਗੇ ਬੰਦੇ ਨੂੰ।
ਪਹਿਲਾਂ ਛਿੱਤਰ ਨਾਲ ਜਵਾਬ ਦਿੰਦੇ ਸੀ, ਪਰ ਹੁਣ ਸਾਨੂੰ ਸਮਝ ਆਉਣ ਲੱਗ ਗਈ ਵੀ ਹਰੇਕ ਥਾਂ ਛਿੱਤਰ ਵੀ ਹਰੇਕ ਦਾ ਛਿੱਤਰ ਵੀ ਨਹੀਂ ਕੰਮ ਆਉਂਦੇ ਹੈਗੇ।
ਹਾਂ, ਛਿੱਤਰਾਂ ਵਾਲੇ ਕੰਮ ਆਪਾਂ ਛੱਡੇ ਹੋਏ ਨੇ। ਕਹਾਂ ਸੇ ਜਵਾਬ ਦੇਂਗੇ ਹਮ।
ਹੁਣ ਅਸੀਂ ਕੰਮ ਨਾਲ ਜਵਾਬ ਦੇਣਾ।
ਖੜ ਜਾਓ ਬਸ, 6 ਮਹੀਨੇ, ਸਾਲ 6 ਮਹੀਨੇ ਆ, ਉਦੋਂ ਵੱਧ ਨਹੀਂ। ਐਂ ਦੱਸ ਦੇਣਾ ਵੀ ਗੱਲਬਾਤ ਹੁੰਦੀ ਕੀ ਹੈ।
ਹੂੰ।
ਪਹਿਲਾਂ ਤਾਂ ਚਲੋ ਆਪਾਂ ਹਾਸੀ ਮਜ਼ਾਕ 'ਚ ਤੁਰੇ ਫਿਰੀ ਜਾਂਦੇ ਸੀ, ਹੁਣ ਸਾਰਾ ਦਿਨ ਵਿਹਲੇ ਵੀ ਟਾਈਮ ਪਾਸ ਕਰਨਾ। ਚਲੋ ਉਹ ਵੀ ਜ਼ਰੂਰੀ ਆ ਜ਼ਿੰਦਗੀ।
ਪਹਿਲਾਂ ਅਸੀਂ ਇਨਕਮ ਸੋਰਸ ਬਾਰੇ ਨਹੀਂ ਸੋਚਦੇ ਸੀ, ਸਾਨੂੰ ਐਂ ਹੁੰਦਾ ਸੀ ਸਾਰੇ ਆਪਣੇ ਵਰਗੇ ਨੇ, ਪਰ ਆਪਣੇ ਵਰਗੇ ਨਹੀਂ ਹੁੰਦੇ ਸਾਰੇ।
ਬਾਹਲੇ ਲੋਕ ਮਤਲਬੀ ਬਾਹਲੇ ਹੋ ਗਏ ਅੱਜ ਕੱਲ੍ਹ।
ਮਤਲਬ ਹੀ ਵਾਲੇ ਨੇ। ਹੁਣ ਸੋਚਣਾ ਪੈਂਦਾ ਮਾੜਾ ਮੋਟਾ ਵੀ ਇਨਕਮ ਸੋਰਸ ਵੀ ਹੋਣਾ ਕੋਈ ਨਾ ਕੋਈ ਜ਼ਰੂਰੀ ਹੈ।
ਹੋਰ ਬਾਪੂ ਕਿੰਨਾ ਟਾਈਮ ਖਵਾ ਦੂ, ਹਨਾ।
ਹੂੰ।
ਕੋਈ ਨਹੀਂ,
ਰੋਟੀ ਪਾਣੀ ਉਹਨੇ ਤਾਂ ਚੱਲ ਕੋਈ ਨਹੀਂ ਭੁੱਖਾ ਮਰਦਾ ਹੁੰਦਾ,
ਕਰੀ ਜਾਂਦੇ ਆ, ਹਿੰਮਤ ਕਰ ਰਹੇ ਆਂਗੇ ਅਸੀਂ, ਹੰਬਲਾ ਮਾਰੀ ਜਾਂਦੇ ਆ, ਕੰਮ ਕਰ ਦੇਣਾ ਬਸ। ਸਾਲ 6 ਮਹੀਨੇ ਨੇ ਬਾਬੇ, ਉਦੋਂ ਵੱਧ ਨਹੀਂ। ਤੁਹਾਨੂੰ ਬਹੁਤ ਵੱਖਰੀਆਂ ਵੱਖਰੀਆਂ ਚੀਜ਼ਾਂ
ਦੇਖਣ ਨੂੰ ਮਿਲਣਗੀਆਂ।
ਫਿਰ ਤੁਸੀਂ ਸਾਰੇ ਕਹਿਣਗੇ ਵੀ ਹਾਂ ਬਈ ਕਰਿਆ। ਤੇ ਬਾਕੀ ਕੰਮ ਕੁੰਮ ਕਰਿਆ ਕਰੋ, ਮਤਲਬ ਵੀ ਲੋਕਾਂ ਤੋਂ ਪਰਾਂ ਰਿਹਾ ਕਰੋ।
ਬਾਕੀ ਚਰਚਾ 'ਚ ਤਾਂ ਉਹੀ ਹੈ, ਚਰਚਾ,
ਬਹੁਤ ਲੋਕ ਨੇ ਖਾਣ ਖੂਨ ਖਾਣ ਤੱਕ ਨੇ ਬਾਹਲੇ ਲੋਕ ਆਪਾਂ ਦੇਖੀ ਨੇ ਬਹੁਤ ਨੇ।
ਬਾਕੀ ਚਰਚਾ 'ਚ ਤਾਂ ਉਹੀ ਆਉਂਦਾ ਰਹਿੰਦਾ ਬੰਦਾ, ਘਰੇ ਬੈਠੀ ਆ ਜਾਂਦਾ,
ਹਾਂ,
ਘਰੇ ਬੈਠੇ ਕਹਿੰਦੇ ਵੀ ਹਾਂ
ਚਰਚਾ 'ਚ ਅਸੀਂ ਆ ਜਾਂਦੇ ਹਾਂ, ਬਸ ਚਰਚਾ 'ਚ ਕੀ ਆਉਣਾ, ਬੈਠੇ ਘਰੇ ਸੀ, ਸਾਲਾ ਪਰਚਾ ਪੈ ਗਿਆ ਵੀ ਘਰੇ ਬੈਠਿਆਂ ਦੀ। ਥੋੜ੍ਹਾ ਜਿਹਾ ਉਹਦੇ ਕਰਕੇ ਵੀ ਆਪਾਂ ਟਲੇ ਜਿਹੇ ਹੋਏ ਸੀਗੇ ਥੋੜ੍ਹਾ ਜਿਹਾ, ਊਈਂ ਪਰਚਾ ਹੋ ਗਿਆ ਖਾਮ ਖਾਈ।
ਠੰਡੇ ਹੋ ਗਏ ਥੋੜ੍ਹਾ ਜਿਹਾ।
ਚਲੋ ਹੋ ਗਿਆ, ਉਹਦਾ ਨਾਲ ਆਪਣੇ ਭਾਈਆਂ ਤੇ ਵੀ ਸੀਗਾ, ਕੋਈ ਨਹੀਂ ਹੋ ਗਿਆ, ਹੋ ਗਿਆ ਤਾਂ ਹੋ ਗਿਆ।
ਚੱਲ ਇੱਕੋ ਗੱਲ ਆ, ਚੱਲ ਉਹਦਾ ਹੋ ਗਿਆ ਹੁਣ ਤਾਂ।
ਤਾਂ ਚੱਲ ਅੱਗੇ ਆਏ ਸੀ ਆਪਣਾ, ਅੱਗੇ ਹੁਣ ਤਾਂ ਨੌ ਆ ਗਿਆ, ਅੱਗੇ ਦੂਜਾ ਤੇ ਹੁੰਦਾ ਸੀਗਾ ਉਦੋਂ ਵੀ ਹੁੰਦਾ ਹੀ ਸੀ ਸਾਰਿਆਂ ਨੂੰ ਵੀ ਹਾਂ ਜੇ ਉਹ ਤੇ ਹੋ ਗਿਆ ਚੱਕਣਾ ਤਾਂ ਇਹਨੂੰ ਵੀ ਨਾਲ ਹੀ, ਕੋਈ ਚੱਕਰ ਨਹੀਂ।
ਉਹਦਾ ਅਸੀਂ ਆਪ ਵੀ ਨਾਮਧਾਰੀ ਦਿੰਦੇ ਹਾਂ ਜੀ, ਇੱਕ ਜਣਾ ਸਾਡੇ ਤੋਂ ਫਸਦਾ, ਦੂਜਿਆਂ ਦਾ ਅਸੀਂ ਆਪ ਹੀ ਲੈ ਜਾਂਦੇ ਹਾਂ ਪਹਿਲੀ ਬਿਨਾਂ ਪੁੱਛੇ ਹੀ, ਵੀ ਇਕੱਲੇ ਦਾ ਸਾਡਾ ਵੀ ਜੀਅ ਨਹੀਂ ਲੱਗਣਾ, ਨਾਲ ਹੀ ਲੈ ਚੱਲੋ ਜੀ।
ਜੀ ਲੱਗ ਜੂਗਾ ਚੱਲ ਅੰਦਰ ਬੈਠੇ ਦਾ।
ਹੋਰ
ਤੇ ਬਾਕੀ ਸਾਡੇ ਪਾਂਡੇ ਜੀ ਨੇ, ਇਹਨਾਂ ਨੂੰ ਆਪਾਂ ਨੂੰ ਹੋ ਗਏ ਕਿੰਨੇ ਸਾਲ ਹੋ ਗਏ, 5-6 ਸਾਲ ਹੋ ਗਏ ਆਪਾਂ ਨੂੰ ਇਕੱਠਿਆਂ ਨੂੰ,
ਪੰਡੇ ਜੀ ਨਹੀਂ ਪੰਡਤ ਜੀ। ਆਪਾਂ ਨੂੰ ਹੋ ਗਏ ਕਾਲਜ ਖੜ ਜਾ 3 4 5 6 7 ਸਾਲ ਹੋ ਗਏ,
7 ਸਾਲ ਹੋ ਗਏ ਸਾਨੂੰ ਇਕੱਠਿਆਂ ਨੂੰ।
7 ਸਾਲ।
ਤੁਸੀਂ ਤਾਂ ਆਪਣੇ ਇੰਸਟਾਗ੍ਰਾਮ ਅਕਾਊਂਟ ਆ ਗੋਰਖਾ ਸਿੱਧੂ, ਇਹਦਾ ਰੋਹਿਤ ਸੋਹੀਆਂ, ਉਹ 'ਤੇ ਦੇਖ ਲਿਓ ਕਿੰਨੀਆਂ ਸ਼ਕਲਾਂ ਚੇਂਜ ਹੋਈਆਂ ਨੇ ਸਾਡੀਆਂ 6 ਸਾਲ ਤੋਂ ਪਹਿਲਾਂ ਕਿਵੇਂ ਸੀ, 1 ਸਾਲ ਬਾਅਦ ਕਿਹੜੇ ਹਿਸਾਬ ਨਾਲ ਕਿਵੇਂ ਆਏ ਚੇਂਜ ਹੁੰਦੇ ਗਏ ਹਨਾ, ਸਮਾਂ ਜਿਵੇਂ ਬਦਲੀ ਗਿਆ।
ਸੋਈਆਂ ਅਸੀਂ ਗਰਮੀਆਂ 'ਚ ਪਤਲੇ ਹੋਏ ਨੇ, ਠੰਡਾਂ 'ਚ ਮੋਟੇ ਹੋ ਜਾਂਦੇ।
ਹਾਂ, ਹੁਣ ਫੇਰ ਅਸੀਂ ਹੌਲੇ ਜਿਹੇ ਹੋ ਗਏ ਪਤਲੇ। ਕੋਈ ਨਹੀਂ, ਆ ਗਰਮੀ ਮਹੀਨਾ ਗਰਮੀ ਆ, ਉਦੋਂ ਬਾਅਦ ਚਾੜ ਦੇਣਾ ਸਮਾਨ।
ਫਿੱਟ ਰੱਖਦੇ ਆਪਦੇ ਆਪ ਨੂੰ।
ਦੇਖੀ
ਸੋਹਣੇ ਜਿਹੇ ਕਾਹਤੋਂ ਲੱਗੀ ਜਾਂਦੇ ਅੱਜ ਆਪਾਂ ਕੈਮਰੇ 'ਚ ਯਾਰ?
ਸਾਹਮਣੇ ਮੌਸਮ ਬਹੁਤ ਸੋਹਣਾ ਨਾ, ਮੌਸਮ ਬਾਰੇ ਸੋਹਣਾ, ਉਹਦੇ ਕਰਕੇ ਸੋਹਣੇ ਲੱਗੀ ਜਾਂਦੇ।
ਮੌਸਮ ਅੱਛਾ ਹੈਗਾ। ਉਹ ਐਡੇ ਸੋਹਣੇ ਬਾਈ ਅਸੀਂ ਹੈ ਹੀ ਨਹੀਂ ਗੇ।
ਅੱਜ ਬਲੌਗ ਹੁਣ ਤਾਂ ਨਿਕਲਿਆ ਨਹੀਂ, ਅੱਜ ਬਲੌਗ ਅਸੀਂ ਕੱਢਣਾ ਅਸੀਂ।
ਉਹ ਬਾਈ ਅਸੀਂ ਇੰਨੇ ਸੋਹਣੇ ਹੈ ਨਹੀਂ ਗੇ।
ਮੈਂ ਪੰਡਤ ਜੀ ਨੂੰ ਮੈਂ ਕਿਹਾ ਚੱਲ ਅੱਜ ਗੱਲਾਂ ਬਾਤਾਂ ਕਰਦੇ ਆਂ ਬਹਿ ਕੇ।
ਹੂੰ
ਇਹ ਜੱਟ ਤੇ ਪੰਡਤ ਦੀ ਯਾਰੀ ਆ, ਪਰ ਵੈਸੇ ਕਹਿੰਦੇ ਪੰਡਤਾਂ ਦੀ ਯਾਰੀ ਨਿਭਦੀ ਵਾਲੀ ਘੱਟ ਹੁੰਦੀ ਆ, ਪਰ ਸਾਡੀ ਤਾਂ ਨਿਭੀ ਜਾਂਦੀ ਆ।
ਹੂੰ
ਇੱਕ ਪੰਡਤ ਮੇਰੇ ਪਿੰਡ ਦਾ ਮੁੰਡਾ, ਉਹਦੇ ਨਾਲ ਮੇਰੀ ਹੋਊਗੀ ਘੱਟੋ ਘੱਟ 12 ਸਾਲ ਹੋ ਗਏ ਹੋਣਗੇ, 12-13 ਸਾਲ ਉਦੋਂ ਦੀ।
ਆਪਾਂ ਜਾਤਾਂ ਪਾਤਾਂ ਬਾਰੇ ਸੋਚਦੇ ਨਹੀਂ ਹੈਗੇ ਨਾ, ਆਪਣੀ ਤਾਂ ਨਿਭਦੀ ਆ।
ਹਾਂ, ਉਹਦੇ ਨਾਲ ਮੈਂ ਥੋੜ੍ਹਾ ਜਿਹਾ ਪਹਿਲਾਂ ਉਦੋਂ ਫੇਸਬੁੱਕ ਚੱਲੀ ਚੱਲੀ ਤੀ ਸਾਡਾ, ਉਦੋਂ ਬਾਹਲਾ ਵੀ ਅਸੀਂ ਪਿੰਡ ਖੇਡਣ ਵੀ ਇਕੱਠੇ ਜਾਂਦੇ ਹੁੰਦੇ ਸੀਗੇ। ਉਹਨੇ ਮੈਨੂੰ ਫੋਨ ਕਰਨਾ, ਆ ਜਾਣਾ, ਆ ਗਿਆ ਇੱਥੇ, ਆ ਜਾ ਬਾਹਰੇ ਆ ਜਾ ਚੱਲੀਏ, ਵਾਲੀਬਾਲ ਕ੍ਰਿਕਟ ਖੇਡਦੇ ਸੀ।
ਚਲੋ ਉਹਨੂੰ ਨੌਕਰੀ ਮਿਲ ਗਈ ਹੁਣ।
ਸਾਡੇ ਨਾਲ ਤਾਂ
ਚੱਲ ਉਹਨੂੰ ਮੈਂ ਜੇ ਹੁਣ ਫੋਨ ਮਾਰਦਾ, ਉਹਨੂੰ ਮੈਂ ਮਿਲਦਾ ਨਹੀਂ ਨਾ, ਅਸੀਂ ਫੋਟੋ ਫੂਟੋ ਕਦੇ ਨਹੀਂ ਪਾਈ ਹੈਗੀ, ਉਹ ਰਹਿਣ ਸੰਗਰੂਰ ਲੱਗ ਗਏ। ਉਹਨੂੰ ਜੇ ਮੈਂ ਹੁਣ ਫੋਨ ਕਰਦਾ ਵੀ ਪੂਰਨਾ ਐਂ ਕਰਕੇ ਆਹ ਕੰਮ, ਉਹਨੇ ਉਹਦੀ ਕਰ ਦੇਣਾ, ਜਵਾਬ ਨਹੀਂ ਦੇਣਾ।
ਇਹੀ ਮੋਹ ਪਿਆਰ ਹੁੰਦਾ।
ਐਂ ਹੀ ਇਹ ਆ ਪੰਡਤ ਪਾਂਡੇ ਜੀ, ਇਹ ਵੀ ਉਹਦੀ ਐਨ ਵੱਡੇ ਭਾਈਆਂ ਵਾਂਗ ਇੱਜ਼ਤ ਕਰਦਾ ਆਪਾਂ ਨੂੰ।
ਪੰਡਤ ਜੀ। ਹਰੇਕ ਧਰਮ ਦੇ ਯਾਰ ਨੇ ਬਈ ਸਾਡੇ ਨਾਲ, ਸਾਨੂੰ ਕੋਈ ਜਾਤਾਂ ਪਾਤਾਂ ਦਾ ਹੈ ਨਹੀਂ, ਆਦਾ ਇੱਕੋ ਹੀ ਆ ਸਾਰੇ।
ਹਾਂ, ਸਾਨੂੰ ਨਹੀਂ ਹੈਗਾ ਜਾਤਾਂ ਪਾਤਾਂ ਵਾਲਾ, ਸਾਡਾ ਤਾਂ ਕੋਈ ਮੈਟਰ ਨਹੀਂ ਹੈਗਾ ਸਾਡੇ ਕਨੀ ਬੰਦਾ ਕੋਈ ਜਾਤ ਹੋਵੇ ਕੋਈ ਸਾਨੂੰ,
ਨਾ ਸਾਨੂੰ ਕੋਈ ਗਰੀਬ ਅਮੀਰ ਦਾ, ਜਿਹਦੇ ਨਾਲ ਪਿਆਰ ਆ ਹੈਗਾ ਬਸ।
ਹਾਂ ਸਾਨੂੰ ਕੋਈ ਚੱਕਰ ਨਹੀਂ ਹੈਗਾ। ਬਾਹਲੇ ਬੰਦੇ ਹੁੰਦੇ ਨੇ ਕਿ ਵੀ ਜੇ ਕੋਈ ਵੀ ਜਾਤ ਨੀਵੀਂ ਜਾਤ ਵਾਲੇ ਬੰਦੇ ਨੂੰ ਨਾ ਕਹਿ ਵੀ ਨਹੀਂ ਉਹ ਇਹਨੂੰ ਮੂੰਹ ਨਹੀਂ ਲਾਉਣਾ ਹੈਗਾ ਐਂ, ਪਰ ਆਪਣਾ ਇਹ ਕੋਈ ਹਿਸਾਬ ਕਿਤਾਬ ਨਹੀਂ, ਆਪਣਾ ਖੁੱਲ੍ਹ ਕੇ ਹੀ ਰਹਿੰਦੇ ਆ ਹਰ ਇੱਕ ਨਾਲ।
ਬਸ ਜਿਹਦੇ ਨਾਲ ਪਿਆਰ ਹੈਗਾ ਦਿਲੋਂ ਆ ਬਸ, ਜਿਹਦੇ ਨਾਲ ਨਹੀਂ ਹੈਗਾ ਨਹੀਂ ਹੈਗਾ, ਇਹ ਹਿਸਾਬ ਆ।
ਤੇ ਹੋਰ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਇਹੀ ਹੋਪ ਕਰਦੇ ਹਾਂ।
ਹੂੰ
ਤੇ ਬਾਕੀ ਆਪਣਾ ਭਾਈ ਆ ਪੰਡਤ, ਜੇ ਕੱਲ੍ਹ ਨੂੰ ਕੋਈ ਇਹਦੇ ਨਾਲ ਗੱਲਬਾਤ ਕਿਸੇ ਦੀ ਹੁੰਦੀ ਹੈ ਤਾਂ ਉਹ ਸਮਝੋ ਵੀ ਆਪਣੇ ਨਾਲ ਹੀ ਆ,
ਹੂੰ ਕਿਸੇ ਨਾਲ ਵੀ ਹੁੰਦੀ ਆ, ਸਾਡੇ ਇੰਨੇ ਰਹਿਣੇ ਅਸੀਂ ਥੋੜ੍ਹੇ ਜਿਹੇ ਜਾਣੇ, ਉਹ ਸਮਝ ਲਓ ਇੱਕ ਨੂੰ ਵੀ ਕੋਈ ਕੁਛ ਕਹਿੰਦਾ, ਇੱਕ ਹੀ ਆ ਬਸ।
ਹਨਾ। ਹਾਂ, ਕਿਸੇ ਨਾਲ ਹਾਂ, ਉਹ ਵਿੱਚ ਬਹੁਤ ਬੰਦਿਆਂ ਨੇ ਪਹਿਲਾਂ ਸਾਡੀ ਭਾਈ ਫਿੱਕ ਪਾਉਣ ਦੀ ਬਾਹਲੀ ਉਹ ਕਰੀ ਆ।
ਜ਼ੋਰ ਤਾਂ ਬਾਹਲਿਆਂ ਨੇ ਲਾਇਆ, ਟੁੱਟਿਆ ਨੇ
ਹਾਂ, ਪਰ ਐ ਨਹੀਂ ਨਾ, ਜਿੰਨਾ ਚਿਰ ਬੰਦਾ ਹੁਣ ਜੇ ਮੈਂ ਇਹਦੇ ਨਾਲ ਮਾੜੀ ਕਰੂੰਗਾ, ਇਹ ਤਾਂ ਵੀ ਦਿਮਾਗ ਆ ਵੀ ਹਾਂ ਉਹ ਮੇਰੇ ਨਾਲ ਮਾੜੀ ਕਰ ਗਿਆ ਵੀ ਮੈਂ ਪੱਤਾ ਕੱਟ ਦਾਂ। ਸ਼ਾਇਦ ਤਾਂ ਬਹੁਤ ਟਾਈਮ ਤੋਂ ਪਤਾ ਹੈਗਾ ਵੀ ਸ਼ਾਇਦ ਬਹੁਤ ਕੁੱਤੀਆਂ ਸ਼ਾਇਆਂ ਨੇ।
ਵੀ ਪਤਾ ਲੱਗ ਗਿਆ ਹੁਣ।
ਚੱਲ ਇੰਨਾ ਹੀ ਵਧੀਆ ਆਪਣਾ ਜਿੰਨਾ ਕੁ ਬਣਿਆ ਹੋਇਆ ਹਨਾ ਸਰਕਲ ਸਹੀ ਆ।
ਬਾਕੀ ਕਈ ਬੰਦਿਆਂ ਨੂੰ ਇਹ ਗੱਲ ਸਮਝ ਨਹੀਂ ਆਉਂਦੀ ਹੁੰਦੀ ਵੀ ਆਪਦੀ ਇੱਜ਼ਤ ਆਪਦੇ ਹੱਥ 'ਚ ਹੁੰਦੀ ਆ।
ਹੋਰ ਕੰਮ ਕਰਿਆ ਕਰੋ ਆਪਦਾ, ਸਾਰੇ ਕੰਮ ਕਰੋ, ਅਸੀਂ ਆਪਦਾ ਕੰਮ ਕਰਦੇ ਹਾਂ ਹਨਾ ਭਾਈ।
ਗਵਾਉਣ ਨੂੰ ਤਾਂ ਗਵਾਉਣ ਨੂੰ ਤਾਂ ਮਰਜ਼ੀ ਗਵਾ ਲਓ, ਬਣਾਉਣ ਦਾ
ਸਾਨੂੰ ਅਸੀਂ ਜੇ ਅਗਲੇ ਨੂੰ ਛੇੜਾਂਗੇ ਤਾਂ ਅਗਲਾ ਆਹੋ ਕਰੂਗਾ ਨਾ ਆਪਾਂ ਨੂੰ, ਅਸੀਂ ਛੇੜਦੇ ਨਹੀਂ, ਬਿਨਾਂ ਗੱਲ ਤੋਂ ਉਂਗਲਾਂ ਵੀ ਨਹੀਂ ਕਰੀਦੀਆਂ ਹੁੰਦੀਆਂ ਹੈਗੀਆਂ ਹਨਾ।
ਹੂੰ ਜੇ ਇੱਜ਼ਤ ਅਗਲੇ ਨੂੰ ਮਿਲੂਗੀ ਤਾਂ ਤੁਹਾਡੀ ਵੀ ਇੱਜ਼ਤ ਹੀ ਕਰੂਗਾ ਅਗਲਾ।
ਠੀਕ ਆ, ਸਾਨੂੰ ਮੈਟਰ ਨੋ ਮੈਟਰ ਵੀ ਕੋਈ ਕਿਹਦੀ ਕਿੱਥੇ ਬਣਦੀ ਹੈ, ਕਿਹਦੀ ਕਿੱਥੇ ਕੀ ਗੱਲਬਾਤ, ਆਪਾਂ ਨੂੰ ਕਿਸੇ ਤੋਂ ਕੁਛ ਨਹੀਂ ਲੈਣਾ। ਆਪਣੇ ਜਿੰਨੇ ਕੁ ਜਿਹੜੇ ਆਪਾਂ ਰਹਿਣੇ ਆਗੇ ਖਾਸ, ਆਪਾਂ ਨੂੰ ਉਹਨਾਂ ਤੱਕ ਉੱਥੇ ਤੱਕ ਗੱਲਬਾਤ ਆ, ਉਹਨਾਂ ਦੀ ਗੱਲਬਾਤ ਹੋਊ, ਆਪਾਂ ਜਾਵਾਂਗੇ ਆਵਾਂਗੇ, ਸਾਰਾ ਕੁਛ ਹੋਊਗਾ। ਹੋਰਾਂ ਨਾਲ ਸਾਨੂੰ ਕੋਈ ਲੈਣਾ ਦੇਣਾ ਨਹੀਂ ਗਾ, ਕਿਸੇ ਦਾ ਕੁਛ ਮਰਜ਼ੀ ਹੋਵੇ, ਨਾ ਆਪਾਂ ਇੰਟਰਸਟ ਲੈਣਾ ਕਿਸੇ ਦੀਆਂ ਗੱਲਾਂ 'ਚ। ਤੇ ਬਾਕੀ ਸਾਡੇ ਬੰਦੇ ਨਹੀਂ ਇਕੱਠੇ ਹੀ ਨਹੀਂ ਹੋ ਰਹੇ ਬੰਦੇ, ਬਹੁਤ ਦਿਨ ਹੋ ਗਏ।
ਬੰਦੇ ਸਾਡੇ ਗਏ ਹੋਏ ਨੇ ਲੇਹ ਲਦਾਖ,
ਲੇਹ ਲਦਾਖ ਵਾਲੇ ਤਾਂ ਮੁੜ ਆਏ, ਚਲੋ ਉਹ ਤਾਂ ਰਾਤ ਹੀ ਆਏ ਨੇ।
ਬਸ ਹੁਣ ਅਸੀਂ ਇਕੱਠੇ ਹੋਣ ਦੀ ਆ, ਅਸੀਂ ਸਪੈਸ਼ਲ ਦਿਨ ਕੱਢਾਂਗੇ ਹੁਣ। ਬਾਕੀ ਮੇਰਾ ਜਨਮ ਦਿਨ ਵੀ ਆਉਣ ਵਾਲਾ, ਮਹੀਨਾ ਕੀ ਰਹਿ ਗਿਆ।
ਹਾਂ, ਬਿਗਮ ਧੁੱਲਾ ਹਰਿਆਣੇ ਗਿਆ ਗਾ ਅੱਜ, ਬਿਗਮ ਧੁੱਲਾ ਮੌਂਟੀ ਕੇ ਉਹ ਪਤਾ ਨਹੀਂ ਕਿੱਥੇ ਸਿਲੰਡਰ ਸਲੂੰਡਰ ਫਟ ਗਿਆ, ਉੱਧਰ ਤੁਰਿਆ ਫਿਰਦਾ ਸੀ।
ਉਹ ਸਿਲੰਡਰ ਲੱਭਦਾ ਫਿਰਦਾ, ਸਿਲੰਡਰ ਗੁੰਮ ਗਿਆ ਜੀ ਉਹਦਾ, ਫਟਿਆ ਤਾਂ ਕਾਹਨੂੰ ਆ।
ਹੂੰ
ਸਿਲੰਡਰ ਘਟ ਗਏ।
ਬਾਕੀ ਤੁਹਾਨੂੰ ਥੋੜੇ ਟਾਈਮ 'ਚ ਚਮਕੀਲੇ ਦੀ ਵੀ ਝਲਕ ਜ਼ਰੂਰ ਦਿਖਾਵਾਂਗੇ।
ਦਿਖਾਵਾਂਗੇ ਯਾਰ, ਥੋੜਾ ਟਾਈਮ ਹੀ ਰਹਿੰਦਾ।
ਬਸ ਆ ਹੁਣ ਮਹੀਨੇ ਸ਼ੁਰੂ ਹੋ ਜਾਣੇ ਨੇ ਆਪਣੇ ਬਾਹਰਲੇ ਚੋਬਰ, ਮੁੜ ਮੁੜ ਕੇ ਆਈ ਜਾਣਗੇ ਭਾਈ ਓਏ।
ਮਿਲਾਵਾਂਗੇ ਸਾਰਿਆਂ ਨੂੰ।
ਸਾਰੇ ਆਉਣਗੇ ਜਿੰਨੇ ਬਾਹਰੇ ਆਪਣੇ ਪੁਰਾਣੇ ਗਏ ਹੋਏ ਨੇ ਬੇਲੀ, ਸਾਰਿਆਂ ਨੇ ਮੁੜਨਾ ਹੁਣ।
ਮਿਲਾਵਾਂਗੇ ਸਾਰਿਆਂ ਨੂੰ।
2-2 ਮਹੀਨੇ ਸਾਰੇ ਲਾ ਕੇ ਜਾਣਗੇ, ਉਦੋਂ ਟ੍ਰਿਪ ਵੀ ਨਿਕਲਣਗੇ, ਘੁੰਮਣਾ ਫਿਰਨਾ ਵੀ ਹੈ, ਸਾਰਾ ਚਿੱਲ ਕਰਨਾ।
ਚੱਲ ਫਿੱਟ ਵੀ ਕਰਾਂਗੇ।
ਦੇਖਿਓ ਤੁਸੀਂ ਹੁਣ ਇਹ ਜਿੰਨੇ ਤੁਸੀਂ ਪਹਿਲਾਂ ਦੇਖਦੇ ਹੁੰਦੇ ਸੀ, ਸਾਰੇ ਬੰਦੇ ਮੁੜ ਆਉਣੇ ਨੇ।
ਇਹ ਤਾਂ ਹੈ।
ਬਾਕੀ ਹੱਲ ਦੱਸੋ ਪੰਡਤ ਜੀ, ਮੀਂਹ ਮੂੰਹ ਕਿਵੇਂ ਪਊਗਾ? ਕੋਈ ਉਹ ਕਰਨਾ ਹਵਨ ਹੁਵਨ?
ਮੀਂਹ ਦਾ ਉਹ ਕਹਿੰਦੇ ਨਹੀਂ ਹੁੰਦੇ ਸੀ ਪਹਿਲਾਂ ਹਨਾ, ਆਪਾਂ ਤਾਂ ਚੱਲ ਹੁਣ ਕਰਦੇ ਨਹੀਂ ਹੈਗੇ, ਪਹਿਲਾਂ ਕਹਿੰਦੇ ਉਹ ਬੁੱਢੀ ਫੂਕਦੇ ਹੁੰਦੇ ਸੀ। ਉਹ ਕਰਨਾ ਪਊ ਕੰਮ ਆਪਾਂ ਨੂੰ। ਬੁੱਢੀ ਕਿ ਗੁੱਡੀ?
ਗੁੱਡੀ ਸਾਲਾ ਕਹਿੰਦਾ ਬੁੱਢੀ ਗੁੱਡੀ।
ਉਹ ਆਪਾਂ ਨੂੰ ਕਰਨਾ ਪਊਗਾ, ਲੰਗਰ ਲੰਗਰ ਲਾਉਣਾ ਪਊ, ਛਬੀਲ ਲਾਉਣੀ ਪਊਗੀ, ਫਿਰ ਮੀਂਹ ਪਊ, ਰੱਬ ਨੂੰ ਖੁਸ਼ ਕਰਨਾ ਪਊ ਪਹਿਲਾਂ।
ਤੇ ਬਾਕੀ ਵੀਰ ਬਣ ਕੇ ਹਨਾ, ਆਪਣੀ ਜੇ ਕਿਸੇ ਨਾਲ ਜਿਹਦੇ ਨਾਲ ਬਣਦੀ ਆ, ਨਹੀਂ ਬਣਦੀ, ਆਪਣਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ। ਤੁਸੀਂ ਆਪਦੀ ਥਾਂ ਤੇ ਸਹੀ ਹੋ ਹਨਾ, ਸੈੱਟ, ਅਸੀਂ ਆਪਦੀ ਥਾਂ ਤੇ ਸੈੱਟ ਆ, ਸਾਨੂੰ ਕਿਸੇ ਤੋਂ ਮਤਲਬ ਨਹੀਂ ਹੈਗਾ ਯਾਰ।
ਬਾਕੀ ਬਈ ਜੇ ਕੋਈ ਕੁਛ ਕਹਿੰਦਾ ਵੀ ਆ ਕੇ, ਜੇ ਕੋਈ ਕੁਛ ਆ ਕੇ ਕਹਿੰਦਾ ਵੀ ਆ ਸਾਡੇ ਬਾਰੇ ਵੀ ਤੁਹਾਨੂੰ ਐਂ ਕਹਿੰਦੇ ਆ, ਸਾਨੂੰ ਆ ਕੇ ਪੁੱਛ ਲਓ, ਕੋਈ ਚੱਕਰ ਨਹੀਂ, ਫੋਨ ਲਾ ਲਓ, ਨੰਬਰ ਨੰਬਰ ਹੈਗੇ ਨੇ ਸਾਰਿਆਂ ਕੋਲ।
ਹਾਂ ਬਸ ਸਾਨੂੰ ਕਿਸੇ ਤੱਕ ਕੋਈ ਲੈਣਾ ਦੇਣਾ ਨਹੀਂ,
ਪਰ ਐਂ ਕਿਸੇ ਦੀਆਂ ਗੱਲਾਂ ਤੇ ਯਕੀਨ ਨਾ ਕਰਿਆ ਕਰੋ ਵੀ ਉਹ ਐਂ ਕਹਿੰਦਾ ਐਂ ਕਹਿੰਦਾ।
ਤੁਸੀਂ ਆਪਦਾ ਕੰਮ ਕਾਰ ਕਰੋ, ਆਪਾਂ ਨੂੰ ਕਿਸੇ ਤੋਂ ਕੋਈ ਮਤਲਬ ਨਹੀਂ।
ਅਸੀਂ ਆਪਦਾ ਕੰਮ ਕਰਦਾ, ਤੁਸੀਂ ਆਪਦਾ ਕੰਮ ਕਰੋ, ਜ਼ਿੰਦਗੀ ਜਿੰਦਾਬਾਦ।
ਤੇ
ਤੇ ਇੱਕ ਅਸੀਂ ਸੋਚ ਰਹੇ ਹਾਂ ਵੀ ਨਵਾਂ ਇੱਕ ਹੋਰ ਸੰਦ ਲਈਏ, ਮੋਟਰਸਾਈਕਲ।
ਹੋਰ ਉਹ ਮੈਂ ਕਹਿ ਹੀ ਲੱਗਿਆ ਸੀਗਾ, ਮੈਂ ਸੋਚੀ ਜਾਂਦਾ ਸੀ ਅੱਜ ਵੀ ਘਰੇ ਬੈਠਾ, ਮੈਂ ਕਿਹਾ ਵੀ ਯਾਰ ਲੈ ਆਈਏ।
ਜੇ ਬਾਈ ਕਿਸੇ ਕੋਲ ਹਨਾ, ਜਿਵੇਂ ਦੇਖਦੇ ਵੀ ਨੇ ਸਾਰੇ, ਜੇ ਕਿਸੇ ਕੋਲ ਲੇਟੈਸਟ ਮਾਡਲ ਖੜਾ
ਜੇ ਕਿਸੇ ਲਵੇ R15 latest model ਖੜਾ, 21-22 ਮਾਡਲ, 23 ਮਾਡਲ, ਜਾਂ ਪਲਸਰ 200 cc ਖੜਾ, ਪਰ 21-22 ਮਾਡਲ ਹੋਵੇ, ਦੂ ਨੀਚੇ ਮਾਡਲ ਨਹੀਂ ਚੱਲਦਾ।
ਤਾਂ ਜ਼ਰੂਰ ਦੱਸਿਓ, 200 ਪਲੱਸ ਹੋਵੇ ਜ਼ਰੂਰ ਦੱਸਿਓ।
ਕੋਈ ਸੁਪਰ ਬਾਈਕ ਹੋਵੇ ਸਾਨੂੰ ਜ਼ਰੂਰ ਕੰਟੈਕਟ ਕਰੇ ਮੇਰਾ ਵੀਰ।
ਉਹ ਵੀ ਉਹ ਅਸੀਂ ਘੁੰਮਣ ਫਿਰਨ ਵਾਸਤੇ ਹੀ ਲੈਣੀ, ਚਿੱਲ ਫਿੱਟ ਕਰਨ ਵਾਸਤੇ।
ਨਹੀਂ ਫਿਰ ਉਹ ਆਪਾਂ ਐ ਵੀ ਵਲੋਗਿੰਗ ਕਰਨੀ ਆ ਆਪਾਂ ਨੇ, ਉੱਪਰਲੇ ਪੱਧਰ ਦੀ ਕਰਨੀ ਆ, ਉੱਪਰਲੇ ਪੱਧਰ।
ਉਹਦੇ ਅੱਗੇ ਪਿੱਛੇ ਕੈਮਰਾ ਲਵਾ ਦੇਣਾ,
ਹਾਂ, ਅਸੀਂ ਫੇਰ ਤੁਹਾਨੂੰ ਜ਼ਿਆਦਾ ਵਲੋਗ ਦਿਖਿਆ ਕਰਨਗੇ, ਨਵੀਆਂ ਨਵੀਆਂ ਥਾਵਾਂ ਤੇ ਜਾਇਆ ਕਰਾਂਗੇ, ਨਵੇਂ ਨਵੇਂ ਚੀਜ਼ਾਂ ਦਿਖਾਇਆ ਕਰਾਂਗੇ ਤੁਹਾਨੂੰ।
ਇੱਕ ਉਹਦੇ ਲਵਾ ਦੇਣੀ ਆ ਬੇਸ। ਥਾਵਾਂ, ਨਵੀਆਂ ਨਵੀਆਂ ਚੀਜ਼ਾਂ।
ਫਿਰ ਮੇਰੇ ਪਾਰਟਨਰ ਇਹੀ ਹੋਇਆ ਕਰਨਗੇ, ਕਦੇ ਰੋਹਿਤ ਹੋ ਗਿਆ।
ਫਿਰ ਐਂ ਨੀ ਪਤਾ ਅਸੀਂ ਇੱਕ ਦੀ ਜਗ੍ਹਾ ਤੇ ਤਿੰਨ ਚਾਰ ਲੈ ਲਈਏ ਮੋਟਰਸਾਈਕਲ,
ਹਾਂ, ਫਿਰ ਇਹਦੇ ਵਾਲਾ ਪਲੈਟੀਨਾ ਵੀ ਨਾਲ ਹੀ ਜਾਇਆ ਕਰੂਗਾ। ਵਿੱਚ ਤਾਂ ਲੱਤ ਲਾ ਕੇ ਲੈ ਜਾਣਾ, ਉਹ ਤਾਂ ਸਿੱਧੀ ਬਾਜੂ।
ਸਕੂਟਰੀ ਮੌਂਟੀ ਵਾਲੀ। ਨਹੀਂ, ਆਪਾਂ ਮੋਟਰਸਾਈਕਲ ਦੋ ਤਿੰਨ ਹੋਰ ਲੈ ਲਾਂਗੇ।
ਬਾਕੀ ਮੈਂ ਦੇਖਿਆ ਇੱਕ ਮੋਟਰਸਾਈਕਲ ਨਵਾਂ ਹੈਗਾ, ਉਹ ਘੈਂਟ ਵੀ ਆ ਨਾਲੇ ਵੈਸੇ ਵੀ ਪ੍ਰਾਈਸ ਵੀ ਸਹੀ ਆ ਉਹਦਾ।
ਹੂੰ।
ਕਰ ਦੇਣਾ ਹੀ ਕਟਾ ਕਟੀ ਕੱਢ ਦੇਣਾ ਆਪਾਂ ਨੇ।
ਬਾਕੀ ਅੱਗੇ ਸੋਚ ਰਹੇ ਹਾਂ ਅਸੀਂ ਵੀ ਠੰਡ ਹੋਏ ਥੋੜ੍ਹੀ ਜਿਹੀ ਕੈਂਪ ਲਵਾ ਦਈਏ।
ਕੈਂਪ ਵੀ ਲਵਾਉਣਾ ਯਾਰ, ਬਲੱਡ ਕੈਂਪ, ਸਾਰੇ ਸਪੋਰਟ ਕਰਿਓ ਹਨਾ।
ਬਲੱਡ ਕੈਂਪ।
ਉਦੋਂ ਦੋ ਦੋ ਬੋਤਲਾਂ ਕਢਾ ਕੇ ਆਏ ਖੂਨ ਦੀਆਂ। ਹੋਰ ਕੀ, ਇੱਕ ਜ਼ਿੰਦਗੀ ਮਿਲੀ ਆ।
ਵੇਟ ਦੇ ਹਿਸਾਬ ਨਾਲ ਖੂਨ ਕੱਢਾਂਗੇ ਗੋਰਖੇ, ਜਿਹਦਾ ਤਾਂ ਹੈਗਾ ਕੁਆਂਟਲ ਤੋਂ ਉੱਤੇ ਉਹਦਾ ਦੋ ਬੋਤਲਾਂ, ਜਿਹਦਾ ਥੱਲੇ ਆ।
ਨਹੀਂ ਨਹੀਂ, ਜਿਹਦਾ 70 ਤੋਂ 80, 90 ਦੇ ਵਿੱਚ ਵਿੱਚ ਉਹ 'ਚੋਂ ਦੋ ਬੋਤਲਾਂ ਕੱਢਾਂਗੇ,
ਹਾਂ।
ਜਿਹੜਾ 90 ਤੋਂ ਉੱਪਰ ਉਹ 'ਚੋਂ ਤਿੰਨ ਕੱਢਾਂਗੇ।
ਬਸ ਵੇਟ ਦੇ ਹਿਸਾਬ ਨਾਲ ਕੱਢਾਂਗੇ ਬਈ।
ਹਾਂ ਜੀ ਹਾਂ, ਦੇਖੋ ਜ਼ਰੂਰੀ ਹੈ, ਇੱਕ ਜ਼ਿੰਦਗੀ ਮਿਲੀ ਹੈ, ਇਹਨੂੰ ਖਤਮ ਕਰੋ ਭਲਾ।
ਜ਼ਿੰਦਗੀ ਤਾਂ ਖਤਮ ਕਰਦੇ ਨਹੀਂ ਆ, ਜ਼ਿੰਦਗੀ ਤਾਂ ਖਤਮ ਹੋਈ ਆ ਜਾਣੀ ਆ ਇੱਕ ਦਿਨ। ਸਵਾਦ ਲੈ ਲਓ ਉਰੇ, ਨਜ਼ਾਰੇ ਲਓ ਬਸ, ਕੰਮ ਕਰੋ, ਸਵਾਦ ਲਓ ਬਸ।
ਹੋਰ ਜ਼ਿੰਦਗੀ ਕੱਟੋ।
ਹੋਰ ਕੀ, ਤਾਂ ਹੀ ਤਾਂ ਉਰੇ ਫਿਰਦੇ ਆ ਧੱਕੇ ਖਾਂਦੇ।
ਹੋਰ ਜੇ ਜਜ਼ਬਾਤੀ ਸੀਗੇ ਤਾਂ ਹੀ ਮਾਂ ਬਾਪ ਨੂੰ ਛੱਡ ਕੇ ਜਾਣ ਨੂੰ ਜੀਅ ਨਹੀਂ ਕਰਦਾ ਹੈਗਾ। ਨਹੀਂ ਹੁਣ ਨੂੰ ਇਹ ਨਹੀਂ ਪਤਾ ਮੈਂ 6-7 ਸਾਲਾਂ ਦਾ ਮੈਂ ਬਾਹਰੇ ਬੈਠਾ ਹੋਣਾ ਸੀ। ਜੇ ਜਜ਼ਬਾਤੀ ਆਂ ਤਾਂ ਹੀ ਮਾਂ ਬਾਪ ਕੋਲੇ ਬੈਠੇ ਆ।
ਜਵਾਤੀ ਦਾ ਹੀ ਉਹੀ ਸ਼ੁਰੂ ਤੋਂ ਹੀ ਆ।
ਨਹੀਂ ਹੁਣ ਨੂੰ ਇਹ ਨਹੀਂ ਪਤਾ ਮੈਂ ਮਹੀਨੇ ਦਾ 3-4 ਲੱਖ ਰੁਪਈਆ ਕਮਾਉਂਦਾ ਹੋਣਾ ਸੀਗਾ, ਬਾਹਰ ਬੈਠੇ ਨੇ।
ਇੱਕ ਵੀਡੀਓ ਜੀ ਨਹੀਂ ਚੱਲੀ ਸੀ, ਕਹਿੰਦਾ ਅਸੀਂ।
ਪਰ ਬਾਈ ਮਾਂ ਬਾਪ ਨੂੰ ਛੱਡ ਕੇ ਨਹੀਂ ਜਾਣਾ ਆਪਾਂ ਨੇ, ਠੀਕ ਆ। ਆਪਾਂ ਉਰੇ ਰਾਜੇ ਆਂਗੇ, ਜਿਹਦੇ ਲਈ ਜਿਹੜਾ ਮਾਂ ਬਾਪ ਲਈ ਬੈਠਾ ਨਾ ਉਹ ਰਾਜਾ ਹੀ ਆ। ਬੰਦੇ ਬਹੁਤ ਦੇਖੇ ਨੇ ਆਪਾਂ, ਆਪ ਤੁਰ ਜਾਂਦੇ ਨੇ ਬਾਹਰ, ਇੱਥੇ ਢਿੱਲ ਮੱਠ ਹੋ ਜਾਂਦੀ ਆ।
ਹੂੰ।
ਤੇ ਢਿੱਲ ਮੱਠ ਹੋ ਜਾਂਦੀ ਆ, ਫਿਰ ਲੋਕਾਂ ਨੂੰ ਸੁਨੇਹੇ ਲੱਗਦੇ ਨੇ ਵੀ ਬਾਈ ਐਂ ਕਰਕੇ ਵੀ ਜਾਈਂ ਦਵਾਈ ਦਵਾ ਕੇ ਆਈਂ, ਮੇਰੇ ਬਾਪੂ ਨੂੰ ਢਿੱਲਾ ਹੋ ਗਿਆ, ਮਾਤਾ ਕੋਈ ਵੀ ਟੱਬਰ 'ਚ ਹੋ ਜੇ, ਉਹ ਕਾਹਦੀ ਜ਼ਿੰਦਗੀ ਹੈ ਯਾਰ ਜਦੋਂ ਢਿੱਲ ਮੱਠ ਵੇਲੇ ਲੋਕਾਂ ਦੇ ਹਾੜੇ ਕੱਢਣੇ ਪੈ ਜਾਣ ਹਨਾ।
ਮਾਂ ਬਾਪ ਤੋਂ ਉੱਤੇ ਕੁਛ ਨਹੀਂ ਹੁੰਦਾ ਯਾਰ,
ਹਾਂ, ਆਪਾਂ ਨਹੀਂ ਜਾਣਾ ਹੈਗਾ, ਜਿੱਦੇ ਜਾਵਾਂਗੇ ਇਕੱਠੇ ਜਾਵਾਂਗੇ, ਸਾਰਾ ਟੱਬਰ ਜਾਊਗਾ।
ਰੱਬ ਵੀ ਨਹੀਂ ਹੈਗਾ ਮਾਂ ਬਾਪ ਤੋਂ ਉੱਤੇ।
ਨਹੀਂ ਮੈਂ ਜਾਣਾ ਨਹੀਂ, ਮੈਨੂੰ ਬਹੁਤ ਜ਼ੋਰ ਲਾਇਆ ਸੀ ਵੀ ਤੂੰ ਵਗ ਜਾ, ਮੈਂ ਕਿਹਾ ਨਾ ਨਹੀਂ ਜਾਣਾ।
ਵਗ ਜਾਂਗੇ ਇਕੱਠੇ ਹੋ
ਜਾਵਾਂਗੇ ਕੋਈ ਨਹੀਂ, ਇਹ ਨਹੀਂ ਹੈਗਾ ਵੀ ਜਾਂਦੇ ਨਹੀਂ, ਜਾਵਾਂਗੇ, ਨਾਲ ਲੈ ਕੇ ਜਾਵਾਂਗੇ। ਬਸ ਆ
ਘੁੰਮਣ ਫਿਰਨ ਜਾਵਾਂਗੇ, ਚੱਲ ਮਿੱਟ ਕਰਨ।
ਸਾਲ ਦੇ ਵਿੱਚ ਵਿੱਚ ਆਪਾਂ ਨੇ ਕੱਢ ਲੈਣਾ ਟ੍ਰਿਪ ਬਾਹਰ ਦਾ। ਸੁੱਖ ਨਾਲ ਭੈਣ ਗਈ ਹੋਈ ਆ ਮੇਰੀ ਆਸਟ੍ਰੇਲੀਆ, 9 ਸਾਲ ਹੋ ਗਏ, 10।
ਘੁੰਮਣ ਫਿਰਨ ਜਾਵਾਂਗੇ, ਚੱਲ ਬਿੱਟ ਕਰਨ।
ਜਾਵਾਂਗੇ।
ਕਾਰ ਵਿਹਾਰ ਸਾਰੇ ਕਰਾਂਗੇ ਟਾਈਮ ਨਾਲ, ਤਾਮਾ ਜਾਮਾ ਵੱਡਾ ਖੜਾ ਕਰਾਂਗੇ।
ਸਾਡੇ ਪਾਂਡੇ ਜੀ ਵੀ ਜਾਣਗੇ, ਇਹਨਾਂ ਦੀ ਵੀ ਸਿਸਟਰ ਉੱਥੇ ਆ, ਕੈਨੇਡਾ ਗਏ ਹੋਏ ਨੇ।
ਕੈਨੇਡਾ,
ਜਦੋਂ ਜਾਵਾਂਗੇ ਸਾਰੇ ਇੱਥੋਂ ਇਕੱਠੀ ਜਾਵਾਂਗੇ, ਫਿਰ ਮੁੜ ਕੇ ਵੀ ਇਕੱਠੀ ਆਵਾਂਗੇ ਉੱਧਰੋਂ।
ਕੈਨੇਡਾ, ਆਸਟ੍ਰੇਲੀਆ, ਅਮਰੀਕਾ ਸਾਰੇ ਕਿਤੇ ਘੁੰਮ ਆਵਾਂਗੇ ਫਿਰ, ਤਾਮਾ ਜਾਮਾ ਵੱਡਾ ਹੀ ਖੜਾ ਕਰਾਂਗੇ।
ਹਾਂ, ਤੇ ਬਾਕੀ ਅੱਜ ਵਿਹਲੇ ਸੀ, ਮੈਂ ਕਿਹਾ ਚਲੋ ਗੱਲਾਂ ਬਾਤਾਂ ਕਰ ਲਈਏ।
ਗੱਲਾਂ ਬਾਤਾਂ ਵੀ ਜ਼ਰੂਰੀ ਨੇ ਯਾਰ।
ਇਹ ਬਲੌਗ ਹੀ ਸਿੱਟ ਦੇਣਾ ਆਪਾਂ ਨੇ ਯਾਰ,
ਇਹ ਤਾਂ ਬਲੌਗ ਤਾਂ ਚੱਲ ਹੈਗਾ ਹੀ ਆ, ਪਰ ਐ
ਕਿਸੇ ਨੂੰ ਚੰਗਾ ਲੱਗੇ, ਕਿਸੇ ਨੂੰ ਮਾੜਾ ਲੱਗੇ, ਇਹ ਮੈਂ ਹੀ ਪਾ ਦੇਣਾਗਾ। ਤੇ ਬਾਕੀ ਦੇਖਣ ਵਾਲੇ ਵੀ ਥੋੜ੍ਹਾ ਜਿਹਾ ਜੱਜਮੈਂਟ ਘੱਟ ਕਰਿਓ ਤੁਸੀਂ ਮੇਰੇ ਵੀਰੋ।
ਅਸੀਂ ਕਿਸੇ ਨੂੰ ਕੁਛ ਕਿਹਾ ਨਹੀਂ ਹੈਗਾ, ਕਿਤੇ ਕਿਹਾ ਵੀ ਤੁਹਾਨੂੰ ਕਿਹਾ ਹੈਗਾ, ਅਸੀਂ ਸਿਰਫ ਨਾਰਮਲ ਹੀ ਗੱਲਾਂ ਕੀਤੀਆਂ ਨੇ,
ਹਾਂ, ਕਿਸੇ ਨੂੰ ਕੁਛ ਨਹੀਂ ਕਿਹਾ ਆਪਾਂ ਨਾਰਮਲ ਗੱਲਾਂ ਕਰਦੇ ਆ ਵੀ ਆਪਣਾ ਕਿਸੇ ਨਾਲ ਕੋਈ ਬੈਰ ਵਿਰੋਧ ਕੁਛ ਨਹੀਂ ਹੈਗਾ ਸਾਡਾ ਕਿਸੇ ਨਾਲ।
ਕੋਈ ਉਹ ਨਹੀਂ ਹੈਗਾ।
ਤੁਸੀਂ ਆਪਣੀ ਜ਼ਿੰਦਗੀ ਜਿਊਵੋ, ਅਸੀਂ ਆਪਦੀ ਜਿਉਂਦੇ ਹਾਂ ਹਨਾ।
ਬਾਕੀ ਸੱਚਾਈ ਤੇ ਖੜੇ ਆ ਸ਼ੁਰੂ ਤੋਂ ਹੀ।
ਮੌਂਟੀ ਆਇਆ ਨਹੀਂ ਯਾਰ ਮੌਂਟੀ। ਜੇ ਕਿਸੇ ਨੇ ਯਾਰ ਉਹ ਬਾਲ ਬੂਲ ਲਾਉਂਦਾ ਕੋਈ ਬੰਦਾ ਸਾਨੂੰ ਦੱਸੋ। ਮੌਂਟੀ ਦੇ ਗੰਜ ਦਿਨੋਂ ਦਿਨ ਵਧੀ ਜਾ ਰਿਹਾ।
ਫੋਨ ਲਾਉਣੇ ਆਪਾਂ ਨੂੰ ਵਲੌਗ 'ਚ।
ਮੌਂਟੀ ਦਾ ਗੰਜ ਆਪਣੇ ਕਵਰ ਕਰਨਾ, ਗਾਹਾਂ ਉਹਦਾ ਵਿਆਹ ਹੈਗਾ। ਫੋਨ ਆ ਗਿਆ, ਹੁਣ ਆਪਾਂ ਫੇਰ ਗੱਲ ਕਰਦੇ ਹਾਂ। ਲਓ ਜੀ, ਸਾਡੇ ਪੰਜਾਬ ਪੁਲਿਸ ਪਹੁੰਚ ਚੁੱਕੀ ਹੈ। ਮੀਂਹ ਨਹੀਂ ਪੈ ਰਿਹਾ, ਮੀਂਹ ਮੌਸਮ ਹੈ ਨਹੀਂ ਸਹੀ। ਗਰਮੀ ਬਹੁਤ ਹੈ ਵੀਰੋ, ਗਰਮੀ ਬਹੁਤ ਹੈ। ਵਾਲ ਛੋਟੀ ਕਰਾ ਓਏ ਤੂੰ।
ਹੋਰ।
ਛੋਟੇ ਵਧੀਆ ਲੱਗਦੇ।
ਜਦੋਂ ਮੈਂ ਜਾ ਕੇ ਸਾਈਆਂ ਥੋੜੀ ਚੱਕ ਲਿਆ, ਫਿਰ ਉਹ ਬੂਟੇ ਬਾਈ ਕੋਲੇ ਫੋਨ ਮਾਰਿਆ ਬੰਦਾ। ਇਹਦਾ ਮਤਲਬ ਅਸੀਂ ਦੋ ਨੰਬਰ ਕੰਮ ਕਰਵਾ ਦੀ।
ਲਓ ਜੀ, ਅਸੀਂ ਖੇਤਾਂ ਨੂੰ ਪਹੁੰਚ ਚੁੱਕੇ ਆ। ਜੂਸ, ਜੂਸ ਹੈ, ਜੂਸ। ਚੀਅਰਸ, ਚੀਅਰਸ। ਖੇਤਾਂ ਨੂੰ ਆ ਗਏ। ਕਹਿੰਦੇ ਸਾਡਾ ਚੋਬਰ ਕਹਿੰਦਾ ਮੈਂ ਖੇਤ ਜਾਣਾ, ਹਨਾ ਪੁੱਤ? ਪਾਣੀ ਹੈ ਨਹੀਂ ਉੱਤਰ ਬਾਗੀ। ਲਓ ਜੀ, ਜੀਰੀਆਂ ਲੱਗ ਚੁੱਕੀਆਂ ਨੇ ਕਹਿੰਦੇ ਆਪਣੀ ਸਾਰੀ। ਵਧੀਆ ਚੱਲ ਪਿਆ ਕੰਮ। ਹਾਂਜੀ, ਜੂਸ, ਜੂਸ ਪੀਏ, ਜੂਸ। ਕਰੋ ਚੈੱਕ ਆਪਣੀ ਜੀਰੀ। ਬਾਕੀ ਇਧਰ ਬਾੜੀ, ਸਬਜ਼ੀਆਂ ਸਾਰੀਆਂ ਨੇ ਆਪਣੇ ਲਵੇ, ਸਾਰੀਆਂ ਸਬਜ਼ੀਆਂ ਲਾਈਆਂ ਹੋਈਆਂ। ਮੈਂ ਕਿਹਾ ਚੱਲ ਵਿਹਲੇ ਆ, ਇਹਨੂੰ ਗੇੜਾ ਕਢਾ ਲਈਏ ਆਪਣੇ ਚੋਬਰ ਨੂੰ। ਲੋ ਵੀ ਸੱਜਣੋ, ਅੱਜ ਸਾਡੇ ਪਿੰਡ ਕਹਿੰਦੇ ਜੱਗ ਹੋ ਰਿਹਾ ਚੌਲਾਂ ਦਾ ਡੇਰੇ 'ਚ। ਤੇ ਕਹਿੰਦੇ ਮੀਂਹ ਨਹੀਂ ਪੈ ਰਿਹਾ ਸਾਡੇ ਪਿੰਡ ਭਾਈ, ਉਹ ਮੀਂਹ ਪਵਾ ਦੇਣਾ ਅੱਜ। ਕੜਾਹੇ ਕੱਢ ਰਹੇ, ਦੋ ਕੜਾਹੇ ਕੱਢਤੇ ਚੌਲਾਂ ਦੇ। ਇਹ ਆਪਣਾ ਡੇਰਾ ਹੈਗਾ ਪਿੰਡ ਮੰਡੀ 'ਚ। ਆ ਜਾਓ ਭਾਈ, ਬੇਨਤੀ ਆ ਸਾਰਿਆਂ ਨੂੰ, ਪਹੁੰਚ ਜਾਓ। ਸਾਡੇ ਬਾਬਿਆਂ ਦੀਆਂ ਸਮਾਧਾਂ ਨੇ ਜੀ, ਬਾਬਾ ਦੇਸਾ ਸਿੰਘ ਜੀ ਸ਼ਹੀਦ। ਬਾਕੀ ਸਾਡੇ ਪਿੰਡ ਦੀ ਫਿਰਨੀ ਚੈੱਕ ਕਰੋ। ਹਫ਼ਤਾ ਹੀ ਹੋ ਗਿਆ ਬੱਦਲ ਬੱਦਲ ਬੱਦਲ, ਬਸ ਬੱਦਲ ਹੀ ਨੇਗੇ, ਪਰ ਮੀਂਹ ਨਹੀਂ ਪੈ ਰਿਹਾ। ਅੱਜ ਚੌਲਾਂ ਦਾ ਕਰਕੇ ਜੱਗ, ਕਹਿੰਦੇ ਮੀਂਹ ਪਵਾ ਦੇਣਾਗਾ। ਮੈਨੂੰ ਲੱਗਦਾ ਕੰਮ ਕਰਨਗੇ ਕੜਾਹੇ ਚੌਲਾਂ ਦੇ ਅੱਜ।
ਇਹ ਸਾਡਾ ਪਾਰਕ ਹੈ ਜੀ। ਉਹ ਪਾਰਕ ਦੀ ਥੋੜੀ ਜਿਹੀ ਸਫਾਈ ਕਰਾਉਣ ਵਾਲੀ ਹੈਗੀ, ਸੈੱਟ ਕਰਾ ਦੇਣਾ ਥੋੜੇ ਦਿਨਾਂ ਨੂੰ। ਤੇ ਬਾਕੀ ਇੱਥੇ ਕਹਿੰਦੇ ਗੱਭਰੂਆਂ ਨੇ ਇੱਟਾਂ ਵੀ ਪਵਾ ਦੇਣੀਆਂ ਨੇ ਹੁਣ ਆਪਾਂ ਨੇ। ਆ ਪੱਟਿਆ ਹੋਇਆ ਜਿਹੜਾ ਸਾਈਡਾਂ ਤੇ ਲੋਕ ਇੱਟ ਪਵਾ ਦੇਣੀ ਹੈ ਯਾਰ, ਇੱਥੇ ਕੁੱਤਿਆਂ ਨੂੰ ਹਗਾਈ ਜਾਂਦੇ ਨੇ ਲੋਕ। ਲਓ ਜੀ, ਸਾਡਾ ਤਾਜਾ ਆ ਗਿਆ ਸਕੂਲੋਂ ਪੜ੍ਹ ਕੇ। ਕੱਲ ਦੀ ਛੁੱਟੀ ਸਰਤਾਜ ਨੂੰ, ਸੰਡੇ। ਯੈਸ ਕਰੋ ਯੈਸ।
ਮੰਮਾ ਲੋਕ।
ਤੇ ਘਰਾਂ ਨੂੰ ਚੱਲੇ ਆ, ਦੁਪਹਿਰਾ ਹੋਇਆ ਪਿਆ।
ਲੋਕ।
ਚੌਲ ਖਵਾਉਣੇ ਜਾ ਕੇ ਤਾਜੇ ਨੂੰ, ਚੌਲ ਕੜਾਹਾ ਕੱਢਿਆ ਹੋਇਆ ਜਿਹੜਾ ਚੌਲ।
ਚਲ।
ਚੱਲਦੇ ਆ ਘਰਾਂ ਨੂੰ। ਬਾਕੀ ਅੱਜ ਸ਼ਾਨ ਆਊਗਾ।
ਸ਼ਾਨ ਜੀਜੀ।
ਸ਼ਾਨ ਜੀਜੀ ਵੀਰਾ ਆਊਗਾ। ਯੈਸ।
ਮਮਾ ਲੋਕ।
ਲਓ ਜੀ, ਸਾਡੇ ਤਾਜੇ ਦੀ ਕਲਾਸ, ਅਸੀਂ ਚੱਲੇ ਆ ਕਲਾਸਾਂ ਨੂੰ। ਤੇ ਆ ਕੇ ਸਾਡੇ ਆਉਂਦਿਆਂ ਨੂੰ ਭਾਈ ਤਾਜੇ ਦੇ ਫਰੈਂਡ ਨੇ ਆ ਜਾਣਾ, ਫਰੈਂਡ ਸ਼ਾਨ, ਸ਼ਾਨ ਲਾਡੀ ਮਾਮਾ। ਇੱਕ ਆਟਾ ਪਿਹਾ ਲਈਏ, ਕਲਾਸ ਲਾਈ ਇੱਕ ਬਲੱਡ ਡੋਨੇਟ ਕਰਨਾ ਭਾਈ ਕਿਸੇ ਬੰਦੇ ਨੂੰ ਆਪਣਾ। ਚਲੋ ਚੱਲੀਏ, ਅੱਜ ਬਲੈਰੋ 'ਚ ਚੱਲਾਂਗੇ। ਇਹ ਡਿਊਟੀਆਂ ਹੋ ਰਹੀਆਂ ਨੇ ਹੈ। ਓ ਭਾਈ, ਇਹ ਡਿਊਟੀਆਂ ਕਰ ਰਹੇ ਹੋ ਤੁਸੀਂ ਹੈਂ? ਫੜੇ ਗਏ, ਫੜੇ ਗਏ ਵੀਰ।
ਭਾਈ ਬਹੁਤ ਵੱਡੀ
ਕੀ ਹੋ ਗਿਆ ਵੀਰ, ਕੀ ਹੋ ਗਿਆ ਤੈਨੂੰ?
ਆਪਾਂ ਸੇਵਾ ਕਰ
ਸੇਵਾ, ਮੁੰਡੇ ਸੇਵਾ ਹੀ ਕਰ ਲੈਂਦੇ ਨੇ। ਇਹ ਗੱਭਰੂ ਉਦਣ ਵਾਲਾ ਕੇਕ ਨਾਲ ਲਿਬੜਿਆ ਆ। ਹੋਰ ਕਿਵੇਂ ਆ? ਲੱਥ ਨਾ ਜਾਣਿਓ ਸਾਨੂੰ, ਅਸੀਂ ਸਮਾਜ ਭਲਾਈ ਵੀ ਕਰਦੇ ਹਾਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਹੈਨਾ? ਹਾਂ, ਮੁੰਦਰਾਂ ਦੇਖ ਕੇ ਕਹਿੰਦੇ ਨੇ ਵੀ ਇਹ ਬਦਮਾਸ਼ੀ ਕਰਦੇ ਨੇ, ਬਦਮਾਸ਼ੀ।
ਬੰਦੇ ਨੇ 35 ਵਾਰ ਬਲੱਡ ਦਿੱਤਾ।
ਕਿੰਨੇ ਵਾਰੀ?
35 ਵਾਰੀ।
35 ਵਾਰੀ ਬਲੱਡ ਦੇ ਚੁੱਕਿਆ।
50 ਵਾਰੀ ਸੈੱਲ ਦੇ।
50 ਵਾਰੀ ਸੈੱਲ ਦੇ।
50 ਵਾਰ।
ਬਹੁਤ ਵੱਡੀ ਸੇਵਾ ਕਰ ਰਹੇ।
ਸਲੂਟ ਆ ਬਾਈ ਤੈਨੂੰ।
ਹਾਂਜੀ।
2 ਲੱਖ ਰੁਪਏ ਦਾ ਚੈੱਕ ਕੱਟੋ ਅੱਜ ਸਾਨੂੰ ਫਿਰ।
ਕੋਈ ਚੱਕਰ ਨਹੀਂ।
ਅਸੀਂ ਜਾਣਾ ਲੇਹ ਲਦਾਖ ਨੂੰ ਜਾਣਾ ਟ੍ਰਿਪ ਤੇ।
ਅਸੀਂ ਨਹੀਂ ਪਹੁੰਚਾ ਦਿੰਦੇ ਘਰੇ।
ਉਹ ਕਿੱਥੇ ਆਪਣਾ ਬਾਈ, ਕਿੱਥੇ ਆ?
ਕਿਹੜਾ?
ਆ ਗਿਆ
ਉਹ ਰੋਹਿਤ ਨੂੰ ਬੋਲਿਆ ਕਿ ਖਾਣਾ ਖਾ ਕੇ ਜਲਦੀ ਆ ਜਾ।
ਉਹ ਰਸਤਾ ਹੋ ਗਿਆ ਜੀ।
ਹੂੰ।
ਚੱਲ ਬਾਈ।
ਭੌਂਕਣਾ ਨਹੀਂ ਵਾਧੂ ਗਏ ਨੇ। ਸਰ ਗੱਲ ਕਰਨਗੇ, ਸਰ ਪੁੱਛ ਇਹਨੂੰ।
ਸਾਰੇ
ਐਚਪੀ
ਐਚ ਕੁਲੀ, ਐਚ ਕੁਲੀ।
ਐਕਚੁਅਲੀ ਆਪਣੀ ਏਜ ਦੱਸੋ ਸਰ।
ਮੇਰੀ ਏਜ ਹੈਗੀ ਆ, ਅਗਸਤ ਦੇ ਵਿੱਚ ਮੈਂ 24 ਸਾਲ ਦਾ ਹੋ ਜਾਊਂਗਾ, 23 ਸਾਲ ਦਾ।
ਇਹਦੇ ਨਾਲ ਏਜ ਹੀ ਨਹੀਂ ਪਤਾ।
ਲੱਗਦਾ ਤੂੰ 35 ਦਾ।
Paramjeet Kumar.
Sir, ball please.
Control yourself, okay?
ਨਹੀਂ ਨਹੀਂ ਸਰ, ਪਲੀਜ਼ ਬਾਲ ਬਾਲ ਪਲੀਜ਼
ਬਦਤਮੀਜ਼।
ਆਹੋ।
ਪਲੀਜ਼।
ਬਾਲ ਤਾਂ ਮੈਂ ਪੂਰੇ ਟੱਕਰ।
ਨਹੀਂ।
ਸਾਡੇ
ਐ ਹੀ ਕਰ ਦੋ ਜੀ, ਐ।
ਐਵੇਂ ਹੀ ਕਰਦੇ ਫਿਰ।
ਕਿੱਥੋਂ ਬਿਲੋਂਗ ਕਰਦੇ ਹੋ ਜੀ?
ਰੋਹਿਤ ਆਊਗਾ, ਖਾਣਾ ਖਾ ਲਿਆ, ਨਹਾ ਕੇ
ਸੋਈਆਂ ਕਲਾਂ।
ਰੋਹਿਤ ਖਾਣਾ ਖਾ ਕੇ ਆਊਗਾ।
ਆਊ।
ਮੈਨੂੰ ਕਹਿੰਦਾ ਸਦਾਮ ਦਾ ਫੋਨ ਆਇਆ, ਮੈਨੂੰ ਕਹਿੰਦਾ, ਮੈਂ ਫੋਨ ਚੱਕ ਕੇ ਦੱਸ ਦੇ, ਫੋਨ ਚੱਕਿਆ। ਉਹ ਯਾਰ ਇਹਨਾਂ ਨੇ ਹੱਥ ਤੰਗ ਕੀਤਾ।
Phone number.
Hello, ਹਾਂ ਸਦਾਮ, ਉਹ ਯਾਰ ਰੋਟੀ ਖਾ ਕੇ ਹੀ ਆਊਗਾ ਕਿ ਆਈਂ ਆ ਜੇ?
phone number ਹੈ ਮੇਰਾ 88720।
ਹਾਂ, ਖਾ ਕੇ ਫਿਰ ਤੇਰੇ ਲਵੇ ਹੀ ਆ ਜੇ।
ਰੋਹਿਤ ਰੋਟੀ ਖਾ ਕੇ ਫੇਰ ਆਊਗਾ, ਫੇਰ ਗੱਲ ਕਰਦੇ ਆਪਾਂ।
ਇਹ ਨਾ।
ਇਹ ਜੇ ਤੇਰਾ ਆਪਾਂ ਹੱਥ ਜਾਂ ਤੋੜੀ ਦਈਏ, ਇੱਥੇ ਬੰਨ ਦਈਏ।
ਇਧਰ ਲਾ
ਇੱਧਰ ਲੈਣ ਦਾ ਫੋਨ ਫੜ ਲਿਆ ਕਰੇਗਾ ਨਾ, ਫਿਰ ਇਹ ਨਹੀਂ ਪਤਾ। ਜੀ ਦੇਖੋ, ਸੈੱਲ ਵਾਲੀ ਮਸ਼ੀਨ ਇਹ ਹੁੰਦੀ ਆ।
ਇਹ ਬੰਦਾ ਹੁੰਦਾ ਤਾਂ
ਸੈੱਲ ਕਢਾ ਰਹੇ ਆ ਕਹਿੰਦੇ, ਸੈੱਲ ਐ ਨਿਕਲਦੇ ਨੇ ਸੈੱਲ ਇਹ ਐ। ਇਹ ਗੈਸ ਵਾਲਾ ਜਿਹੜਾ ਸਿਲੰਡਰ ਆਨ ਹੁੰਦਾ ਹੁੰਦਾ ਉਹ ਬਟਨ ਹੈ ਜੀ, ਤੇ ਉਹ ਵੀ ਉਹੀ ਬਟਨ ਆ। ਇਹ ਸਾਰੇ ਬਟਨ ਸਿਲੰਡਰ ਵਾਲੇ ਲਾਏ ਹੋਏ ਨੇ ਇਹਨਾਂ ਨੇ ਜੀ। ਸੁੱਚਾਂ ਲਾਓ ਬਈ ਉਰੇ।
ਸੁੱਚਾ ਲਾਉਂਦੇ ਜੀ।
ਹਾਂਜੀ ਹਾਂ।
ਕਰਦੇ ਹਾਂ ਨਾ ਗੱਲਬਾਤ।
ਗਲਤ ਜਾਣਕਾਰੀ ਦਿੰਦਾ ਮੈਂ।
ਬਸ ਮਿੰਟ ਰਹਿ ਗਏ ਕਿੰਨੇ? 5 ਮਿੰਟ ਰਹਿ ਗਏ ਭਾਈ, 34 ਮਿੰਟ ਲੱਗੇ ਨੇ ਚੋਬਰ ਨੂੰ। ਜੀ ਜੀ ਹਾਂ।
ਮੈਂ ਜੀ ਸਾਇਨ ਜੀ ਜੀ ਲੱਭਿਕਾ।
ਸ਼ਾਨ ਆ ਗਿਆ ਵੀਰਾ।
ਸਾਬੀਆ।
ਘਰੇ ਆ ਗਿਆ।
ਬਿਆ।
ਬਸ ਘਰੇ ਚੱਲਦੇ ਆਪਾਂ। ਹਾਂਜੀ।
ਹਾਂਜੀ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ।
ਸਾਰੇ ਕਹੇ ਹਾਂਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਲੰਬੀ ਲੈ ਨੇ ਮੇਰੇ ਨਾਲ।
ਹਾਂ, ਇਹ ਫਰੈਂਚ ਹੈ ਸਾਡੀ ਫਰੈਂਚ। ਬਾਜ਼ਾਰਾਂ ਦੀਆਂ ਸੜਕਾਂ ਤੇ ਘੁੰਮਦੇ ਨੇ ਕਹਿੰਦੇ ਗੱਭਰੂ।
ਮੇਰੇ ਕਨੀ ਕਰ।
ਸ਼ਾਪਿੰਗਾਂ ਕਰਨ ਆਏ ਨੇ ਮੁੰਡੇ, ਸ਼ਾਪਿੰਗਾਂ। ਹਾਏ ਓਏ ਸਰਤਾਜ, ਯੈਸ, ਸ਼ਾਪਿੰਗ ਸ਼ਾਪਿੰਗ ਸ਼ਾਪਿੰਗ। ਹਾਂ, ਸਬੀਲ ਲਾਉਣੀ ਹੈ ਜੀ ਅਸੀਂ।
ਛਬੀਲ ਲਾਣੀ ਸੀ।
ਜੂਸ ਕਿੰਨੇ? 100 ਪੇਟੀ ਚੱਕ ਲਓ।
100 ਬਸ ਕਹਿ ਦਿੰਦੇ ਆ, ਚੱਕ ਲਈ ਸਾਰੀ।
ਆਪਣੀ ਕੀ ਲੈਣਾ?
ਕਿੰਨਾ ਜੂਸ?
ਕੱਢ ਲਾ, ਕੱਢ ਲਾ, ਕੱਢ ਲਾ। ਕੀ ਹੈ? ਕੱਢ ਲਾ, ਕੱਢ ਲਾ।
ਨਹੀਂ।
ਕੱਢ ਲਾ।
ਨਹੀਂ, ਜੂਸ ਨਹੀਂ।
ਲਓ ਜੀ, ਮੱਥਾ ਟੇਕਣ ਚੱਲੇ ਹੁਣ 10ਵੀਂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਭੂਆ ਦੇ ਮੁੰਡੇ ਨੂੰ ਮਿਲੋ ਜੀ, ਸਾਡਾ ਸਾਥੀ ਯਾਤਰਾ ਵਾਲਾ। ਮੈਂ ਇਹਨੂੰ ਮਨਾ ਰਿਹਾ ਵੀ ਦੁਬਾਰੇ ਚੱਲਦੇ ਆਂ, ਇਹ ਮੰਨ ਨਹੀਂ ਰਿਹਾ। ਮੰਨ ਜਾ।
ਹਾਂ।
ਦੁਬਾਰੇ ਚੱਲਦੇ ਆ, ਪਰ ਬਰਫਾਂ 'ਚ ਬਰਫਾਂ 'ਚ ਨਹੀਂ ਹੁੰਦਾ ਹੈਗਾ। ਤੇ
ਬਰਫਾਂ ਕੀ ਕਰਨਾ ਜਾ ਕੇ।
ਹੁਣ ਤਾਂ ਆਪਣੀ
ਚਲੋ ਜੀ, ਮੱਥਾ ਟੇਕ ਆਈਏ ਬਾਬਿਆਂ ਦੇ ਜਾ ਕੇ, ਜੋਤ ਲਾਈਏ। ਲਓ ਜੀ, ਬਾਬਿਆਂ ਦੇ ਦਰਸ਼ਨ ਕਰ ਲਏ ਆਪਾਂ ਤੇ ਹੁਣ ਘਰਾਂ ਨੂੰ ਚੱਲੇ ਆ। ਅੱਜ 10ਵੀਂ ਦਾ ਦਿਹਾੜਾ, ਸਾਰੇ ਭਾਈ ਮੱਥਾ ਮੁੱਥਾ ਟੇਕੋ, ਜੋਤਾਂ ਲਾਓ ਬਾਬਿਆਂ ਦੀਆਂ, ਹਨਾ। ਆਪਾਂ ਮੰਨਦੇ ਆਂ 10ਵੀਂ ਨੂੰ, 9ਵੀਂ, 10ਵੀਂ। ਹੁਣ ਘਰੇ ਚੱਲੇ ਆਂ ਅਸੀਂ ਤੇ ਪ੍ਰਸ਼ਾਦਾ ਪਾਣੀ ਛਕੀਏ। ਬਲੌਗ ਬਹੁਤ ਦਿਨਾਂ ਦਾ ਆਇਆ ਨਹੀਂ ਸੀ, ਅੱਜ ਫਾਈਨਲੀ ਬਲੌਗ ਆ ਰਿਹਾ ਬਾਬੇ। ਉਹ ਜਾਂਦਾ, ਉਹ ਜਾਂਦਾ ਲਵਲੀ, ਉਹ ਲੰਘ ਗਿਆ। ਘੁਮਾ ਗੱਡੀ, ਘੁਮਾ ਲੈ ਤੂੰ।
ਵੇਟ ਹੋ ਰਹੀ।
ਲਵਲੀ ਗਰਾਊਂਡ ਤੋਂ ਆਇਆ।
ਮਿਲਦੇ ਆ ਚਲੋ ਉਹਨੂੰ ਗਏ ਸੀ ਨਾ ਆਪਾਂ ਦੂਜੀ ਗੱਡੀ 'ਚ। ਤੇ ਅੱਜ ਦਾ ਬਲੌਗ ਚਲੋ ਐਂਡ ਨਹੀਂ ਕਰਦੇ ਹਜੇ। ਲਓ ਜੀ ਮਾਮਾ ਜੀ, ਮਾਮਾ ਜੀ ਨੂੰ ਚੈੱਕ ਕਰ ਸਕਦੇ ਹੋ।
ਲੱਗਦਾ। ਹਾਂ, ਐਨ ਵਧੀਆ, ਤੂੰ ਸੁਣਾ?
ਸਤਿ ਸ੍ਰੀ ਅਕਾਲ ਜੀ ਮਾਮਾ ਜੀ। ਜਾਇਆ ਗਰਾਊਂਡ ਜੀ?
ਹਾਂ। ਕੀ?
ਟੋਪੀ ਲੈ ਕੇ ਆਂਦੀ ਓਏ। ਕਿੱਧਰ ਛੱਟਾਂ ਚ ਪੇੜ ਆ? ਹੋਰ ਮਾਮਾ ਜੀ ਕਿਵੇਂ ਹੋ?
ਆਜੋ ਮਾਮਾ ਜੀ ਉੱਥੇ। ਚੱਲਦੇ ਆ, ਮੈਂ ਨਾ ਕਿਹੜਾ ਪ੍ਰਾਹੁਣੇ ਨਾਲ ਲੈ ਕੇ ਆਉਣਾ। ਉਹ ਕੰਮ ਆ ਤੇਰੇ ਸਾਈ, ਉਹੀ ਥੋੜਾ ਸੱਦਿਆ ਤੈਨੂੰ ਯਾਰ।
ਕਿੱਥੇ? ਕੀ ਕੰਮ ਆ? ਅੱਛਾ ਜ਼ਰੂਰੀ ਕੰਮ ਹੈ। ਤਾਜੂ ਕੌਣ ਆ?
Sana.
ਸ਼ਾਨ ਵੀਰਾ।
Sabia.
ਇਹ ਕੌਣ ਆ?
Bia.
ਢੋਲ ਵਜਾਓ, ਟਨ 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 ਟਨ, ਨੱਚੋ, ਬੱਲੇ ਬੱਲੇ।
ਲਾਈਵ ਆ ਇੱਥੇ ਯਾਰ ਚੈਨਲ ਸ਼ੋ ਨਹੀਂ ਹੋ ਰਿਹਾ।
ਸਾਡੇ ਗੱਭਰੂ ਨੂੰ ਚੈੱਕ ਕਰੋ, ਕੈਨੇਡਾ ਵਾਲਾ ਗੱਭਰੂ।
ਕਿਉਂ ਨਹੀਂ ਹੋ ਰਿਹਾ ਇਹ? ਉਹੀ ਹੈ YouTube connect ਆ,
ਜੇ ਕਿਸੇ ਨੂੰ ਆ ਪਤਾ ਕਿ ਵੀ ਗੇਮ ਆਪਣੀ ਗੇਮ ਖੇਡਦੇ ਖੇਡਦੇ ਲਾਈਵ ਕਿਵੇਂ ਹੁੰਦਾ, ਉਹ ਦੱਸਿਓ ਜ਼ਰੂਰ।
ਕਨੈਕਟ ਆ ਤਾਂ।
ਹੈ ਇਹ ਮੁੰਡਾ ਕਹਿੰਦਾ ਮੈਂ ਗੇਮ ਖੇਡਦਾ ਖੇਡਦਾ ਲਾਈਵ ਹੋਇਆ ਕਰੂੰ ਉਹਦੇ YouTube ਤੇ,
ਪਹਿਲੀ ਮਰ ਜਾ ਕਰੂਗਾ।
ਪਹਿਲਾਂ ਹੀ ਮਰ ਜਾ ਕਰੂਗਾ। ਇਹ ਦੇਖਿਓ ਤੁਸੀਂ।
ਇੱਧਰੋਂ ਅੱਗੇ।